ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਉਚਾਰਨ ਕੀਤੇ ਹੋਏ, ਬਖਸ਼ਿਸ਼ ਕੀਤੇ ਹੋਏ 52 ਬਚਨਾਂ ਦੇ ਵਿੱਚੋਂ 22 ਨੰਬਰ ਦੇ ਬਚਨ ਤੱਕ ਕੱਲ੍ਹ ਆਪਾਂ ਵਿਚਾਰ ਸਾਂਝੀ ਕੀਤੀ ਸੀ। 23 ਨੰਬਰ ਦਾ ਸਤਿਗੁਰ ਦਾ ਬਚਨ ਹੈ, ਮੱਤ ਉੱਚੀ ਤੇ ਸੁੱਚੀ ਰੱਖਣੀ। ਸਾਡੇ ਕੋਲ ਦੋ ਚੀਜ਼ਾਂ ਹਨ, ਮਨ ਤੇ ਮੱਤ। ਇੱਕੋ ਬੰਦ ਕਰ ਦਿਓ ਇਸ। ਮਨ ਦੇ ਵਿੱਚੋਂ ਜਿਹੜੇ ਸਾਡੇ ਸੰਕਲਪ ਤੇ ਵਿਕਲਪ ਉੱਠਦੇ ਹਨ, ਫੁਰਨੇ ਉੱਠਦੇ ਹਨ, ਉਹ ਮੱਤ ਕੋਲ ਪਹੁੰਚਦੇ ਹਨ। ਮੱਤ ਨਿਰਣਾ ਕਰਦੀ ਹੈ। ਜੇ ਮੱਤ ਭੈੜੀ ਹੈ, ਜੇ ਮਨ ਵਿੱਚ ਫੁਰਨਾ ਆਇਆ ਸ਼ਰਾਬ ਪੀਣੀ ਹੈ, ਨਸ਼ਾ ਕਰਨਾ ਹੈ, ਜੇ ਮੱਤ ਭੈੜੀ ਹੈ ਤੇ ਬੰਦਾ ਉਧਰ ਚਲੇ ਜਾਏ। ਜੇ ਮੱਤ ਗੁਰੂ ਵਾਲੀ ਹੋਏਗੀ ਤੇ ਨਾਲ ਹੀ ਮੱਤ ਕਹਿ ਦੇਗੀ, ਜਿਤ ਪੀਤੇ ਮੱਤ ਦੂਰ ਹੋਏ ਵਰਲ ਪਵੇ ਵਿੱਚ। ਇਹ ਜਿਹੜੀ ਅੰਦਰ ਅਸੀਂ ਕਾਗਜ਼ ਫਾਈਲ ਤਿਆਰ ਕਰਦੇ ਨਾ ਮਨ ਦੇ ਵਿੱਚ, ਉਹ ਸੰਕਲਪ ਵਿਕਲਪ ਉੱਠਦੇ ਹਨ, ਫੁਰਨੇ ਉੱਠਦੇ ਆ, ਮੱਤ ਕੋਲ ਭੇਜਦਾ। ਇਸੇ ਕਰਕੇ ਸਾਹਿਬ ਕਹਿੰਦੇ, ਗੁਰ ਕੀ ਮੱਤ ਤੂੰ ਲੇਹ ਇਆਣੇ, ਭਗਤ ਬਿਨਾ ਬੋ ਡੁੱਬੇ ਸਿਆਣੇ, ਹਰ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤਮਾਰੋ ਚੀਤ। ਮੱਤ ਉੱਚੀ ਤੇ ਸੁੱਚੀ ਰੱਖਣੀ ਹੈ। ਅਸੀਂ ਘਰ ਬਣਾਉਂਦੇ ਹਾਂ ਨਾ, ਘਰ ਤੇ ਠੇਕੇਦਾਰ ਨੂੰ ਵੀ ਪਤਾ ਹੁੰਦਾ, ਬਣਾਉਣ ਵਾਲੇ ਇੰਜੀਨੀਅਰ ਨੂੰ ਵੀ ਪਤਾ ਹੁੰਦਾ। ਫਿਰ ਅਸੀਂ ਕਹਿੰਦੇ ਹਾਂ ਵੀ ਗਲੀ ਨਾਲੋਂ ਥੋੜ੍ਹਾ 1 ਫੁੱਟ, 2 ਫੁੱਟ, 3 ਫੁੱਟ ਉੱਚਾ ਰੱਖਣਾ ਹੈ। ਸਾਨੂੰ ਪਤਾ ਨਾ ਚਿੱਕੜ ਆਏਗਾ ਤਾਂ ਸਾਡੇ ਘਰ ਆ ਜਾਏਗਾ। ਤੇ ਸਿੱਧੇ ਜੀ ਇਹਦਾ ਜਵਾਬ ਹੈ ਕਿ ਮੱਤ ਉੱਚੀ ਕਿਉਂ ਰੱਖਣੀ ਹੈ। ਇਹ ਜਿਹੜੇ ਵਿਕਾਰਾਂ ਦਾ ਚਿੱਕੜ ਹੈ ਉਹ ਕਿਤੇ ਸਾਡੀ ਮੱਤ ਦੇ ਵਿੱਚ ਨਾ ਚਲੇ ਜਾਏ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਮੱਤ ਉੱਚੀ ਤੇ ਸੁੱਚੀ ਰੱਖਣੀ ਹੈ। ਉਹ ਕਿੱਦਾਂ ਹੋਏਗੀ? ਰੋਜ਼ ਤੁਸੀਂ ਪੜ੍ਹਦੇ ਹੋ, ਭਰੀਏ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ ਦੇ ਸਾਬਣ ਲਈਏ ਉਹ ਧੋਏ, ਭਰੀਏ ਮੱਤ ਪਾਪਾਂ ਕੇ ਸੰਗ ਉਹ ਧੋਪੈ ਨਾਵੇਂ ਕੇ ਰੰਗ। ਉੱਚੀ ਮੱਤ ਉੱਚੀ ਰੱਖਣੀ ਹੈ। ਉਹ ਕਿਸ ਤਰ੍ਹਾਂ ਹੋਏਗੀ? ਜਿਸ ਵੇਲੇ ਅਸੀਂ ਬਾਣੀ ਨਾਲ ਪ੍ਰੀਤ ਕਰਾਂਗੇ, ਬਾਣੀ ਦੇ ਅਰਥ ਭਾਵ ਨੂੰ ਸਮਝਾਂਗੇ, ਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਲੈ ਕੇ ਆਵਾਂਗੇ, ਬਾਣੀ ਦਾ ਅਮਲ ਆਪਣੇ ਜੀਵਨ ਵਿੱਚ ਕਰਾਂਗੇ, ਉਹਦੇ ਨਾਲ ਮੱਤ ਜਿਹੜੀ ਹੈ ਉਹ ਉੱਚੀ ਹੋਏਗੀ।
ਸਤਿਨਾਮ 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 ਜੀ, ਵਾਹਿਗੁਰੂ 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 ਜੀ।